ਆਤਮ ਗਿਆਨ, ਆਪਣੇ ਆਪ ਨੂੰ ਸਮਝੋ। ਸਭ ਤੋਂ ਵੱਡੀ ਜਿੱਤ ਦੂਜਿਆਂ ਨੂੰ ਜਿੱਤਣਾ ਨਹੀਂ, ਆਪਣੇ ਆਪ ਨੂੰ ਸਮਝਣਾ ਹੁੰਦੀ ਹੈ। ਪਰ ਅਸੀਂ ਦਿਨ ਰਾਤ ਕਦੇ ਆਪਣੇ ਆਪ ਨੂੰ ਨਹੀਂ ਦੇਖਦੇ, ਅਸੀਂ ਸਿਰਫ ਦੂਜਿਆਂ ਨੂੰ ਜੱਜ ਕਰਨਾ ਹੀ ਜਾਰੀ ਰੱਖਦੇ ਹਾਂ। ਅਸੀਂ ਆਪਣੇ ਅੰਦਰ ਝਾਕ ਕੇ ਕਦੇ ਵੀ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਆਤਮ ਚਿੰਤਨ ਇੱਕ ਅਜਿਹਾ ਖਜ਼ਾਨਾ ਹੈ ਜੋ ਤੁਹਾਨੂੰ ਦੱਸਦਾ ਹੈ ਆਪਣੀਆਂ ਕਮਜ਼ੋਰੀਆਂ, ਆਪਣੇ ਗੁਣ, ਆਪਣੀ ਸੋਚ। ਹਮੇਸ਼ਾ ਆਪਣੇ ਆਪ ਨੂੰ ਤਿੰਨ ਸਵਾਲ ਜ਼ਰੂਰ ਪੁੱਛੋ: ਅੱਜ ਮੈਂ ਕਿਹੜੀ ਗਲਤੀ ਕੀਤੀ? ਅੱਜ ਮੈਂ ਕਿੱਥੇ ਗਲਤ ਗਿਆ? ਅਤੇ ਕੱਲ੍ਹ ਨੂੰ ਮੈਂ ਆਪਣੀ ਗਲਤੀ ਨੂੰ ਕਿਵੇਂ ਸੁਧਾਰ ਸਕਦਾ ਹਾਂ? ਜਦ ਤੱਕ ਬਦਲਾਅ ਆਪਣੇ ਅੰਦਰ ਨਹੀਂ ਦਿਸਦਾ, ਤਾਂ ਸਾਡੀ ਸ਼ਖਸੀਅਤ ਕਦੇ ਵੀ ਲੋਕਾਂ 'ਤੇ ਅਸਰ ਨਹੀਂ ਕਰਦੀ। ਆਪਣੀ ਸ਼ਖਸੀਅਤ ਦਾ ਵਿਕਾਸ ਕਰਨ ਲਈ ਸਾਨੂੰ ਹਮੇਸ਼ਾ ਆਤਮ ਚਿੰਤਨ ਕਰਨਾ ਚਾਹੀਦਾ ਹੈ। ਆਤਮ ਵਿਸ਼ਵਾਸ ਸਾਨੂੰ ਬਹੁਤ ਅੱਗੇ ਲੈ ਜਾਂਦਾ ਹੈ। ਅਗਰ ਅਸੀਂ ਆਪਣੀਆਂ ਕਮਜ਼ੋਰੀਆਂ ਖੁਦ ਲੱਭੀਏ ਅਤੇ ਖੁਦ ਹੀ ਉਹਨਾਂ ਕਮਜ਼ੋਰੀਆਂ ਨੂੰ ਦੂਰ ਕਰੀਏ, ਤਾਂ ਅਸੀਂ ਇਸ ਚਿੰਤਨ ਨਾਲ ਆਪਣੇ ਆਪ ਵਿੱਚ ਬਹੁਤ ਵੱਡੀ ਤਬਦੀਲੀ ਕਰ ਸਕਦੇ ਹਾਂ। ਸੋ ਆਤਮ ਵਿਸ਼ਵਾਸ ਅਤੇ ਆਤਮ ਚਿੰਤਨ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਅਤੇ ਸ਼ਖਸੀਅਤ ਦਾ ਵਿਕਾਸ ਕਰਨ ਵਿੱਚ ਬਹੁਤ ਅਹਿਮ ਰੋਲ ਅਦਾ ਕਰਦਾ ਹੈ। ਸਾਨੂੰ ਕਦੇ ਵੀ ਕਿਸੇ ਵੱਲ ਦੇਖਣ ਤੋਂ ਪਹਿਲਾਂ ਆਪਣੇ ਆਪ ਵੱਲ ਜ਼ਰੂਰ ਦੇਖਣਾ ਚਾਹੀਦਾ ਹੈ। ਸੋ ਅਗਰ ਅਸੀਂ ਇਹਨਾਂ ਗੱਲਾਂ ਦਾ ਖਿਆਲ ਰੱਖਾਂਗੇ ਤਾਂ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ, ਸਾਡੀ ਸ਼ਖਸੀਅਤ ਦਾ ਜ਼ਰੂਰ ਵਿਕਾਸ ਹੋਵੇਗਾ। ਸੋ ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਧੰਨਵਾਦ।